ਮਹਾਰਾਜ ਜੀ ਦੇ ਸਨਮੁਖ ਭਾਈ ਮਤੀ ਦਾਸ ਜੀ ਨੂੰ ਜਕੜ ਦਿੱਤਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਦੇਖ ਰਿਹਾ, ਸਿੱਖ ਦੇ ਸੀਸ ਤੇ ਆਰਾ ਚੱਲਦਾ ਹੈ। ਕਬੀਰ ਦੇ ਸ਼ਬਦ ਦੀ ਵਿਆਖਿਆ ਕਰ ਰਹੇ ਨੇ, ਕਰਵਤ ਭਲਾ ਨਾ ਕਰਵਟ ਤੇਰੀ। ਆਰਾ ਚੰਗਾ ਲੱਗਦਾ ਪਰ ਕਰਵਟ ਨਾ ਦਈ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਮਹਾਰਾਜ ਜੀ ਦੇ ਦੇਖਦਿਆਂ ਆਰਾ ਚੱਲਿਆ। ਇੱਕ ਖੱਬੇ ਪਾਸੇ ਟੁਕੜਾ ਡਿੱਗ ਪਿਆ ਜੀ, ਇੱਕ ਸੱਜੇ ਪਾਸੇ ਡਿੱਗ ਪਿਆ, ਪਰ ਜਪਜੀ ਤਾਂ ਅਜੇ ਪੂਰਾ ਨਹੀਂ ਸੀ ਹੋਇਆ। ਪੇਟ ਤੱਕ ਆਰਾ ਚੱਲਦਾ ਹੈ, ਦੋ ਹਿੱਸਿਆਂ ਵਿੱਚ ਖੱਬੇ ਸੱਜੇ ਧੜ ਜਿਹੜਾ ਉਹ ਉੱਲਰ ਗਿਆ, ਖੱਬੇ ਤੇ ਸੱਜੇ, ਇੱਕ ਅੱਖ ਖੱਬੇ ਨੂੰ, ਇੱਕ ਸੱਜੇ ਨੂੰ, ਇੱਕ ਕੰਨ ਖੱਬੇ ਨੂੰ, ਇੱਕ ਸੱਜੇ ਨੂੰ। ਪਰ ਇਤਿਹਾਸ ਕਹਿੰਦਾ ਹੈ ਮਹਾਰਾਜ, ਜਦੋਂ ਟੁਕੜੇ ਦੋ ਹੋਏ, ਪਿੰਜਰੇ ਚੋਂ ਆਵਾਜ਼ ਆਈ, ਧੰਨ ਸਿੱਖੀ, ਧੰਨ ਸਿੱਖੀ।